ਆਦਿ ਕਾਲ ਤੋਂ ਇੱਕ ਐਸੀ ਪਰੰਪਰਾ ਚਲੀ ਹੈ ਮਨੁੱਖੀ ਮਨ ਦੀ ਕਿ ਮਨੁੱਖੀ ਮਨ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਤੋਂ ਪ੍ਰਭਾਵਿਤ ਹੁੰਦਾ ਹੈ ਔਰ ਉਸ ਦਾ ਜੈਸੇ ਪ੍ਰਭਾਵ ਪੈਂਦਾ ਹੈ, ਇਹ ਆਪਣੇ ਪ੍ਰਭਾਵ ਨੂੰ ਬੋਲਾਂ ਦੇ ਰਾਹੀਂ, ਹਾਵ ਭਾਵ ਦੇ ਰਾਹੀਂ ਪ੍ਰਗਟ ਕਰਦਾ ਰਿਹਾ ਹੈ। ਆਦਿ ਕਾਲ ਤੋਂ ਕੁਝ ਫਕੀਰ ਸੰਤ ਜਨਾਂ ਨੇ 12 ਮਹੀਨਿਆਂ ਦਾ ਵੀ ਕੁਝ ਆਪਣਾ ਪ੍ਰਭਾਵ ਔਰ ਗਿਆਨ, ਵਿਗਿਆਨ, ਸੂਝ, ਸਮਝ ਜਗਤ ਦੇ ਸਾਹਮਣੇ ਰੱਖੀ ਹੈ। ਇਤਨੀ ਗੱਲ ਤੇ ਸਪਸ਼ਟ ਹੈ ਕਿ ਸੂਰਜ ਤੇ ਪ੍ਰਿਥਵੀ ਦੀ ਗਰਦਿਸ਼ ਦੇ ਨਾਲ ਰੁੱਤਾਂ ਬਦਲਦੀਆਂ ਨੇ, ਥਿੱਤਾਂ ਬਦਲਦੀਆਂ ਨੇ। ਜੈਸੇ ਕਿ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਭਾਵੇਂ ਸੂਰਜ ਇੱਕ ਹੈ, ਪਰ ਰੁੱਤਾਂ ਇੱਕ ਨਹੀਂ ਨੇ। ਕਿਉਂ? 12 ਰਾਸਾਂ ਨੇ। ਸੂਰਜ ਜਦ ਇੱਕ ਰਾਸ ਨੂੰ ਛੱਡ ਕੇ ਦੂਸਰੀ ਰਾਸ ਦੇ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਵਾਤਾਵਰਣ ਦੇ ਵਿੱਚ ਕੁਝ ਪਲਟਾ ਆਉਂਦਾ ਹੈ, ਕੁਝ ਤਬਦੀਲੀ ਆਉਂਦੀ ਹੈ, ਕੁਝ ਕ੍ਰਾਂਤੀ ਆਉਂਦੀ ਹੈ। ਇਸੇ ਵਾਸਤੇ ਉਸ ਦਿਨ ਦਾ ਨਾਮ ਹੈ ਸਾਂਕਰਾਂਤ, ਜਿਹਦਾ ਪੰਜਾਬੀ ਉਚਾਰਨ ਹੈ ਸੰਗਰਾਂਦ। ਸਾਂਕਰਾਂਤ, ਜਿਹਦੇ ਰਾਹੀਂ ਕ੍ਰਾਂਤੀ ਘਟਿਤ ਹੁੰਦੀ ਹੈ। ਇੱਕ ਰਾਸ ਨੂੰ ਛੱਡ ਕੇ ਸੂਰਜ ਨੇ ਅੱਜ ਦੂਸਰੀ ਰਾਸ ਦੇ ਵਿੱਚ ਪ੍ਰਵੇਸ਼ ਕੀਤਾ ਹੈ। ਆਦਿ ਕਾਲ ਤੋਂ ਇੱਕ ਐਸੀ ਵਿਚਾਰਧਾਰਾ ਰਹੀ ਕਿ ਗ੍ਰਹਿ ਨਛੱਤਰਾਂ ਦਾ, ਸੂਰਜ, ਚੰਦ, ਤਾਰਿਆਂ ਦਾ ਮਨੁੱਖ ਦੇ ਉੱਪਰ ਸ਼ੁਭ ਤੇ ਅਸ਼ੁਭ ਪ੍ਰਭਾਵ ਪੈਂਦਾ ਹੈ। ਦੁੱਖ ਤੇ ਸੁੱਖ ਇਹਨਾਂ ਦੀ ਗਰਦਿਸ਼ ਕਰਕੇ ਹੀ ਹੈ, ਗ੍ਰਹਿਾਂ ਦੀ ਗਰਦਿਸ਼ ਕਰਕੇ ਹੀ ਹੈ। ਔਰ ਆਮ ਜਗਤ ਦੇ ਵਿੱਚ ਕਹਾਵਤ ਪ੍ਰਚਲਿਤ ਹੈ ਕਿ ਇਸ ਦੇ ਸਿਤਾਰੇ ਤੇ ਗਰਦਿਸ਼ ਦੇ ਚ ਨੇ, ਇਸ ਦੇ ਗ੍ਰਹਿ ਤੇ ਗਰਦਿਸ਼ ਦੇ ਚ ਨੇ। ਔਰ ਇਸਲਾਮੀ ਜਗਤ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਜਦ ਕੋਈ ਬਹੁਤ ਦੁੱਖ, ਸੰਤਾਪ ਤੇ ਪੀੜਾ ਦੇ ਚ ਹੋਵੇ ਤਾਂ ਕਹਿ ਦਿੱਤਾ ਜਾਂਦਾ ਸਿਤਾਰੇ ਇਸ ਦੇ ਗਰਦਿਸ਼ ਦੇ ਚ ਨੇ, ਗ੍ਰਹਿ ਇਹਨਾਂ ਦੀ ਚਾਲ ਇਸ ਦੇ ਵਾਸਤੇ ਠੀਕ ਨਹੀਂ ਹੈ। Guru ਅਰਜਨ ਦੇਵ ਜੀ ਮਹਾਰਾਜ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 12 ਮਾਹ ਦੇ ਆਰੰਭ ਦੇ ਵਿੱਚ ਜੋ ਵਾਕ ਉਚਾਰਨ ਕੀਤਾ ਹੈ, ਉਸ ਦੇ ਵਿੱਚ ਮੂਲ ਗੱਲ ਤੇ ਇਹ ਰੱਖ ਦਿੱਤੀ ਹੈ ਕਿ ਦੁੱਖ ਸੁੱਖ ਤੇ ਮਨੁੱਖ ਦੇ ਕਰਮਾਂ ਦੀ ਖੇਡ ਹੈ, ਬਾਕੀ ਮਨ ਦੇ ਉੱਤੇ ਸੂਰਜ ਦੀ ਗਤੀ ਦਾ ਲਾਜ਼ਮੀ ਪ੍ਰਭਾਵ ਪੈਂਦਾ ਹੈ। ਪ੍ਰਕਿਰਤੀ ਜੋ ਰੂਪ ਬਦਲਦੀ ਹੈ, ਉਸ ਦਾ ਮਨ ਦੇ ਉੱਤੇ ਲਾਜ਼ਮੀ ਪ੍ਰਭਾਵ ਪੈਂਦਾ ਹੈ। ਜੈਸੇ ਕਿ ਜਿਸ ਦਿਨ ਚੰਦਰਮਾ ਸੰਪੂਰਨ ਹੁੰਦਾ ਹੈ, ਜਿਸ ਨੂੰ ਪੂਰਨਮਾਸ਼ ਕਹਿੰਦੇ ਨੇ, ਮਹੀਨਾ ਪੂਰਾ ਹੋ ਗਿਆ, ਪਹਿਲੇ ਗਿਣਤੀ ਚੰਦਰਮਾ ਦੇ ਨਾਲ ਸੰਬੰਧਿਤ ਸੀ, ਤਾਂ ਉਸ ਦਿਨ ਸਮੁੰਦਰ ਦੇ ਵਿੱਚ ਉਛਾਲ ਆ ਜਾਂਦਾ ਹੈ ਚੰਦਰਮਾ ਦੀ ਕਸ਼ਿਸ਼ ਕਰਕੇ। ਤੇ ਜੇ ਸਮੁੰਦਰ ਉਛਲ ਪੈਂਦਾ ਹੈ ਤਾਂ ਇੱਕ ਖਿਆਲ ਪ੍ਰਚਲਿਤ ਹੋਇਆ, ਮਨੁੱਖ ਦਾ ਮਨ ਵੀ ਉਛਲ ਸਕਦਾ ਹੈ, ਮਨੁੱਖ ਦੀ ਚੇਤਨਾ ਵੀ ਉਛਲ ਸਕਦੀ ਹੈ, ਕਿਉਂਕਿ ਇਸ ਪ੍ਰਿਥਵੀ ਦੇ ਉੱਤੇ ਸੂਰਜ, ਚੰਦ, ਤਾਰੇ, ਗ੍ਰਹਿ, ਨਛੱਤਰਾਂ ਦਾ ਆਪਣਾ ਇੱਕ ਕਾਫੀ ਪ੍ਰਬਲ ਪ੍ਰਭਾਵ ਹੈ। ਸਾਹਿਬ ਸ੍ਰੀ Guru ਅਰਜਨ ਦੇਵ ਜੀ ਮਹਾਰਾਜ ਦਾ ਇਸ ਪਾਵਨ ਵਾਕ ਦੇ ਵਿੱਚ ਫਰਮਾਨਾ ਕਿ ਦੁੱਖ ਸੁੱਖ ਦੀ ਖੇਡ ਤੇ ਕਰਮਾਂ ਦੀ ਹੈ, ਬਾਕੀ ਰੁਚੀਆਂ ਦੇ ਵਿੱਚ ਤਬਦੀਲੀ ਮੌਸਮ ਕਰਕੇ ਆ ਸਕਦੀ ਹੈ। ਇਸ ਵਾਸਤੇ 12 ਮਾਹ ਦੇ ਆਰੰਭ ਕਾਲ ਦੇ ਵਿੱਚ ਜਿਹੜਾ ਵਾਕ ਹੈ, ਉਸ ਦੇ ਵਿੱਚ ਖੇਡ ਕਰਮਾਂ ਦੀ ਹੈ। ਔਰ ਸਾਹਿਬ ਇਸ ਢੰਗ ਨਾਲ ਫਰਮਾਨ ਕਰਦੇ ਨੇ, 12 ਮਾਹ ਮਾਝ ਮਹੱਲਾ ਪੰਜਵਾਂ ਘਰ ਚੌਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM। ਹੇ ਪ੍ਰਭੂ, ਅਸੀਂ ਵਿਛੜੇ ਹਾਂ ਤੈਥੋਂ, ਆਨੰਦ ਤੋਂ ਵਿਛੜੇ ਹਾਂ, ਸੁੱਖ ਤੋਂ ਵਿਛੜੇ ਹਾਂ, ਖੇੜੇ ਤੇ ਖੁਸ਼ੀਆਂ ਤੋਂ ਵਿਛੜੇ ਹਾਂ, ਪਰ ਇਹ ਵਿਛੋੜਾ ਸਾਡੇ ਕਰਮਾਂ ਕਰਕੇ ਹੈ, ਸੂਰਜ ਚੰਦ ਤਾਰਿਆਂ ਕਰਕੇ ਨਹੀਂ, ਗ੍ਰਹਿ ਨਛੱਤਰਾਂ ਦੀ ਗਰਦਿਸ਼ ਕਰਕੇ ਨਹੀਂ, ਸਿਤਾਰੇ ਸਿਆਰਿਆਂ ਦੀ ਚਾਲ ਕਰਕੇ ਨਹੀਂ, ਕਰਮਾਂ ਕਰਕੇ। ਹੇ ਪ੍ਰਭੂ, ਅਸੀਂ ਸੁੱਖ ਤੋਂ ਵਿਛੜ ਗਏ, ਆਨੰਦ ਤੋਂ ਵਿਛੜ ਗਏ, ਤੇਰੇ ਰਸ ਤੋਂ ਵਿਛੜ ਗਏ, ਤੇਰੇ ਨਾਮ ਤੋਂ ਵਿਛੜ ਗਏ, ਤੈਥੋਂ ਵਿਛੜ ਗਏ। ਵਿਛੜੇ ਹਾਂ ਆਪਣੇ ਕਰਮਾਂ ਕਰਕੇ, ਪਰ ਹੇ ਪ੍ਰਭੂ ਹੁਣ ਤੂੰ ਬਖਸ਼ਿਸ਼ ਕਰ ਤਾਂ ਕਿ ਮੇਲ ਹੋਵੇ, ਕਰ ਕਿਰਪਾ ਮੇਲੋ RAM। ਚਾਰ ਕੁੰਟ ਦੈ ਦਿਸ ਭਰਮੇ ਥਕ ਆਏ ਪ੍ਰਭ ਕੀ ਸਾਂ। ਪ੍ਰਿਥਵੀ ਦੇ ਚਾਰੇ ਕੋਣੇ ਅਨੰਤ ਜਨਮ ਅਸੀਂ ਭਟਕੇ ਹਾਂ, ਵੱਖ-ਵੱਖ ਜਨਮਾਂ ਦੇ ਵਿੱਚ, ਪਰ ਹੁਣ ਥੱਕ ਕੇ ਹੇ ਪ੍ਰਭੂ ਤੇਰੀ ਸ਼ਰਨ ਵਿੱਚ ਆਏ ਹਾਂ। ਇਸ ਗੱਲ ਦੀ ਸੋਝ ਪੈ ਗਈ ਹੈ, ਇਸ ਗੱਲ ਦੀ ਸਮਝ ਪੈ ਗਈ ਹੈ। ਧੇਨ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਜਿਹੜੀ ਗਊ ਦੁੱਧ ਹੀ ਨਹੀਂ ਦੇ ਰਹੀ, ਉਹ ਕਿਹੜੇ ਕੰਮ ਦੀ? ਉਹ ਤੇ ਬੋਝ ਹੈ, ਉਹ ਤੇ ਭਾਰ ਹੈ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਜਿਸ ਖੇਤੀ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ, ਕੁਮਲਾ ਜਾਏਗੀ, ਉਸ ਦਾ ਹਰਾ ਭਰਾ ਰਹਿਣਾ ਕਠਿਨ ਹੋ ਜਾਏਗਾ, ਔਰ ਜਦ ਉਹ ਸੁੱਕ ਗਈ ਤਾਂ ਦਾਮ ਤੇ ਨਹੀਂ ਮਿਲਣਗੇ, ਧਨ ਦੀ ਉਤਪਤੀ ਨਹੀਂ ਹੋਵੇਗੀ।
ਹਰ ਨਾਹਿਨ ਮਿਲੀਏ ਸਾਜਨੇ, ਕਤ ਪਾਈਏ ਬਿਸਰਾਮ। ਜਿਤਨੇ ਚਿਰ ਤੱਕ ਪ੍ਰਭੂ ਪਿਆਰਾ ਨਾ ਮਿਲੇ, ਜੀਵ ਨੂੰ ਵਿਸ਼ਰਾਮ ਕਿੱਥੇ, ਸੁਖ ਕਿੱਥੇ? ਜਿਤ ਘਰ ਹਰ ਕੰਤ ਨ ਪ੍ਰਗਟਈ, ਭੱਠ ਨਗਰ ਸੇ ਗ੍ਰਾਮ। ਜਿਸ ਹਿਰਦੇ ਰੂਪੀ ਘਰ ਦੇ ਵਿੱਚ ਪਰਿਪੂਰਨ ਪ੍ਰਮਾਤਮਾ ਪ੍ਰਗਟ ਨਹੀਂ ਹੋਏ, ਉਸ ਦੇ ਅੰਮ੍ਰਿਤਮਈ ਨਾਮ ਦੀ ਵਰਸ਼ਾ ਨਹੀਂ ਹੋਈ, ਉਸ ਦੀ ਦ੍ਰਿਸ਼ਟੀ ਤੇ ਮਾਨੋ ਸ਼ਹਿਰ, ਪਿੰਡ, ਕਸਬੇ ਇੰਜ ਨੇ ਜੈਸੇ ਭੱਠੀਆਂ ਹੋਵਨ, ਤਪੇ ਹੋਏ ਭੱਠ ਹੋਵਨ, ਚਾਹੇ ਉਹ ਸ਼ਹਿਰ ਨੇ, ਚਾਹੇ ਉਹ ਕਸਬੇ ਨੇ। ਸਰਬ ਸਿੰਗਾਲ ਤੰਬੋਲ ਰਸ, ਸਣਦੇ ਹੀ ਸਭ ਖਾਮ। ਇੱਕ ਪਰਿਪੂਰਨ ਪ੍ਰਮਾਤਮਾ ਤੋਂ ਬਿਨਾਂ ਜੀਵਨ ਦਾ ਸਾਰਾ ਹਾਰ ਸ਼ਿੰਗਾਰ, ਸਾਰੇ ਸੁੱਖ, ਸਾਰੇ ਰਸ ਖਾਮ ਨੇ, ਕੱਚੇ ਨੇ, ਮਿਥਿਆ ਨੇ, ਵਿਅਰਥ ਨੇ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸਜਣ ਸਭ ਜਾਮ। ਦਰਅਸਲ ਜਦ ਵੀ ਕੋਈ ਪ੍ਰਭੂ ਤੋਂ ਟੁੱਟਦਾ ਹੈ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਜਿਤਨੇ ਮਿੱਤਰ ਨੇ, ਜਿਤਨੇ ਦੋਸਤ ਨੇ, ਆਖਰ ਵਕਤੀ ਇੱਕ ਰਸ ਹੁੰਦਾ ਹੈ, ਬਾਅਦ ਵਿੱਚ ਜਮਾਂ ਦੀ ਤਰ੍ਹਾਂ ਪ੍ਰਤੀਤ ਹੁੰਦੇ ਨੇ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੇ ਨਾਮ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਹੇ ਪ੍ਰਭੂ ਮਿਹਰ ਕਰ, ਤਰਸ ਕਰ, ਆਪਣਾ ਨਾਮ ਦੇ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਐਸਾ ਸੁਆਮੀ ਮਿਲਾਓ, ਐਸਾ ਪ੍ਰਭੂ ਮਿਲੇ ਜੋ ਨਿਹਚਲ ਹੈ, ਟਿਕਿਆ ਹੋਇਆ ਹੈ, ਸਦੀਵੀ ਹੈ। 12 ਮਾਹ ਦੀ ਇਹ ਭੂਮਿਕਾ ਦਿਬਾਚਾ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਾਵਨ ਪਵਿੱਤਰ ਵਾਕ ਉਚਾਰਨ ਕੀਤਾ ਹੈ। ਅੱਗੇ ਸਤਿਗੁਰ ਚੇਤਰ ਦੇ ਮਹੀਨੇ ਦੀ ਵਿਚਾਰ ਆਰੰਭ ਕਰਦੇ ਨੇ। ਸਾਡੇ ਦੇਸ਼ ਦੇ ਵਿੱਚ ਜੋ ਬਿਕਰਮੀ ਸੰਮਤ ਹੈ, ਉਸ ਦੀ ਸ਼ੁਰੂਆਤ ਗਿਣਤੀ ਚੇਤਰ ਤੋਂ ਕਰਦੇ ਨੇ। ਚੇਤਰ ਪਹਿਲਾ ਮਹੀਨਾ ਹੈ, ਜੈਸੇ ਈਸਵੀ ਸੰਮਤ ਦਾ ਜਨਵਰੀ ਪਹਿਲਾ ਮਹੀਨਾ ਹੈ, ਇਸ ਤਰ੍ਹਾਂ ਬਿਕਰਮੀ ਸੰਮਤ ਦਾ ਪਹਿਲਾ ਮਾਹ ਚੇਤਰ ਹੈ। ਚੇਤਰ ਦੀ ਵਿਚਾਰ ਸਤਿਗੁਰ ਇੰਜ ਦੱਸਦੇ ਨੇ, ਚੇਤ ਗੋਵਿੰਦ ਆਰਾਧੀਏ, ਹੋਵੇ ਆਨੰਦ ਘਣਾ। ਜੇ ਕਿਧਰੇ ਚੇਤਰ ਦੇ ਮਹੀਨੇ ਵਿੱਚ ਪ੍ਰਭੂ ਦੀ ਆਰਾਧਨਾ ਆਰੰਭ ਕਰ ਦਈਏ, ਸਾਲ ਨਵਾਂ ਸ਼ੁਰੂ ਹੋਇਆ ਹੈ ਚੇਤਰ ਤੋਂ, ਐ ਬੰਦਗੀ ਹੈ, ਐ ਬੰਦੇ ਬੰਦਗੀ ਸ਼ੁਰੂ ਕਰ, ਤੂੰ ਵੀ ਆਪਣੇ ਜੀਵਨ ਦੇ ਵਿੱਚ ਪ੍ਰਭੂ ਦੀ ਇਬਾਦਤ ਸ਼ੁਰੂ ਕਰ।
ਅਗਰ ਐਸਾ ਕਰੇਗਾ ਤਾਂ ਹੋਵੇ ਆਨੰਦ ਘਣਾ, ਬਹੁਤ ਵੱਡਾ ਆਨੰਦ ਜੀਵਨ ਵਿੱਚ ਪ੍ਰਗਟ ਹੋ ਜਾਏਗਾ। ਪਰ ਕਿਵੇਂ ਬੰਦਗੀ ਕਰੀਏ, ਕਿਸ ਤਰ੍ਹਾਂ ਕਰੀਏ? ਤਾਂ ਸਾਹਿਬ ਕਹਿੰਦੇ, ਸੰਤ ਜਨਾ ਮਿਲ ਪਾਈਏ, ਰਸਨਾ ਨਾਮ ਭਣਾ। ਸੰਤਾਂ ਦੀ ਸੰਗਤ ਕਰ, ਸਾਧੂ ਦੀ ਸੰਗਤ ਕਰ, Guru ਦੀ ਰੋਜ਼ ਸੰਗਤ ਕਰ ਔਰ ਜ਼ਬਾਨ ਨਾਲ ਉਸ ਦੇ ਨਾਮ ਦਾ ਉਚਾਰਨ ਕਰ। ਸੰਗਤ ਇਸ ਵਾਸਤੇ ਕਰ, ਤੇਰੀ ਰਸਨਾ ਬੋਲਣ ਲੱਗ ਪਵੇ। ਅਗਰ ਇੱਕ ਮਾਸੂਮ ਬੱਚਾ ਮਾਂ ਬਾਪ ਕੋਲ ਬੋਲ ਸੁਣੇ ਹੀ ਨਾ, ਤਾਂ ਉਹਦੀ ਜ਼ਬਾਨ ਨੂੰ ਬੋਲਣਾ ਨਹੀਂ ਆਵੇਗਾ, ਗੁੰਗਾ ਰਹਿ ਜਾਏਗਾ। ਸੰਗਤ ਦੇ ਵਿੱਚ ਅਸੀਂ ਪ੍ਰਮਾਤਮਾ ਦੇ ਬੋਲ ਸੁਣੀਏ ਹੀ ਨਾ, ਤਾਂ ਫਿਰ ਜ਼ਬਾਨ ਉਸ ਦੇ ਗੁਣਾਂ ਦਾ ਉਚਾਰਨ ਵੀ ਨਹੀਂ ਕਰਦੀ, ਉਸ ਦੇ ਨਾਮ ਦਾ ਉਚਾਰਨ ਵੀ ਨਹੀਂ ਕਰਦੀ। ਮਾਂ ਬਾਪ ਦਾ ਉਹ ਲਗਾਤਾਰ ਬੋਲਿਆ ਹੋਇਆ ਸਫਲ ਸਮਝ ਲਓ, ਅਗਰ ਬੱਚਾ ਬੋਲਣ ਲੱਗ ਪਿਆ। ਸੰਗਤ ਵਿੱਚ ਪ੍ਰਭੂ ਦੀ ਉਹ ਗੱਲ ਸੁਣੀ ਹੋਈ ਸਫਲ ਹੋ ਗਈ, ਸਤਸੰਗ ਕੀਤਾ ਹੋਇਆ ਸਫਲ ਹੋ ਗਿਆ, ਅਗਰ ਰਸਨਾ ਉਸ ਦਾ ਨਾਮ ਜਪਣ ਲੱਗ ਪਈ। ਤਾਂ ਸਾਹਿਬ ਕਹਿੰਦੇ ਨੇ, ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੇ ਗਣਾ। ਜਪ ਜਪ ਕੇ ਜਿਨ੍ਹਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ, ਸੰਸਾਰ ਤੇ ਆਇਆ, ਉਹਨਾਂ ਦਾ ਸਫਲ ਹੋ ਗਿਆ, ਲੇਖੇ ਲੱਗ ਗਿਆ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਇੱਕ ਪਲ ਵੀ ਉਸ ਦੀ ਯਾਦ ਤੋਂ ਬਿਨਾ, ਉਸ ਦੇ ਨਾਮ ਤੋਂ ਬਿਨਾ ਜੀਵਣਾ, ਜੀਵਨ ਨੂੰ ਵਿਅਰਥ ਗਵਾਣਾ ਹੈ, ਸਵਾਸਾਂ ਨੂੰ ਵਿਅਰਥ ਕਰਨਾ ਹੈ। ਜਲ ਥਲ ਮਹੀਅਲ ਪੂਰੀਆ, ਰਵਿਆ ਵਿੱਚ ਵਣਾ। ਉਹ ਜਿਹੜਾ ਪਰਿਪੂਰਨ ਪ੍ਰਮਾਤਮਾ ਹੈ, ਜਲ ਦੇ ਚ ਹੈ, ਥਲ ਦੇ ਚ ਹੈ, ਜ਼ਮੀਨ ਤੇ ਆਕਾਸ਼ ਦੇ ਚ ਹੈ, ਪੂਰਨ ਤੌਰ ਤੇ ਵਿਆਪਕ ਰਮਿਆ ਹੋਇਆ ਹੈ, ਬਨਸਪਤੀ ਦੇ ਚ ਹੈ, ਕਣ ਕਣ ਦੇ ਚ ਹੈ। ਸੋ ਪ੍ਰਭ ਚਿੱਤ ਨਾ ਆਵਈ, ਕਿਤੜਾ ਦੁੱਖ ਗਣਾ। ਐਸਾ ਪਰਮਾਤਮਾ ਅਗਰ ਚੇਤੇ ਨਾ ਆਵੇ ਤਾਂ ਜਿਤਨਾ ਦੁੱਖ ਪੈਦਾ ਹੁੰਦਾ ਹੈ, ਸਾਹਿਬ ਕਹਿੰਦੇ ਨੇ ਅਸੀਮ ਹੈ, ਉਹਦੀ ਗਿਣਤੀ ਨਹੀਂ ਹੋ ਸਕਦੀ, ਉਹਨੂੰ ਤੋਲਣਾ ਔਖਾ ਹੈ। ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਚੇਤਰ ਦੇ ਮਹੀਨੇ ਵਿੱਚ ਪਰਮਾਤਮਾ ਦੇ ਗੁਣਾਂ ਦਾ ਰਮਨ ਕੀਤਾ, ਉਹਦੇ ਨਾਮ ਦੀ ਆਰਾਧਨਾ ਕੀਤੀ, ਉਹਨਾਂ ਦਾ ਭਾਗ ਤੇ ਮਣਾ ਮੂੰਹ ਬਹੁਤ ਵੱਡਾ ਹੋ ਗਿਆ, ਮਹਾਨ ਹੋ ਗਿਆ। ਉਹ ਬਹੁਤ ਵੱਡੇ ਭਾਗਾਂ ਵਾਲੇ ਨੇ।
ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਹਰੀ ਦੇ ਦਰਸ਼ਨਾਂ ਨੂੰ ਚੇਤਰ ਦੇ ਮਹੀਨੇ ਵਿੱਚ ਮਨ ਲੋਚਦਾ ਹੈ, ਤਾਂਘ ਹੈ, ਪ੍ਰਭੂ ਮਿਲੇ, ਈਸ਼ਵਰ ਮਿਲੇ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੇ ਪਾਏ ਲਗਾ। ਚੇਤਰ ਦੇ ਮਹੀਨੇ ਵਿੱਚ ਅਗਰ ਕੋਈ ਪ੍ਰਭੂ ਦਾ ਮਿਲਾਪ ਕਰਾ ਦੇਵੇ, ਉਸ ਦੇ ਬਚਨ ਸੁਣਾ ਦੇਵੇ, ਤਾਂ ਸਾਹਿਬ ਕਹਿੰਦੇ ਨੇ ਮੈਂ ਉਸ ਦੇ ਪੈਰੀ ਪੈਂਦਾ, ਮੈਂ ਉਸ ਦੇ ਚਰਨੀ ਲੱਗਦਾ। ਚੇਤਰ ਦੇ ਮਹੀਨੇ ਦਾ ਜੋ ਇੱਕ ਅਭਿਆਸੀ ਤੇ, ਇੱਕ ਜਗਿਆਸੂ ਤੇ, ਇੱਕ ਸਾਧਕ ਦੇ ਉੱਤੇ ਜੋ ਪ੍ਰਭਾਵ ਪੈਂਦਾ ਹੈ, ਸਾਹਿਬ ਉਸ ਦਾ ਜ਼ਿਕਰ ਪਏ ਕਰਦੇ ਨੇ ਔਰ ਨਾਲ ਉਪਦੇਸ਼ ਦਿੰਦੇ ਪਏ ਨੇ, ਅਗਰ ਇਸ ਮਹੀਨੇ ਵਿੱਚ ਕੋਈ ਪ੍ਰਭੂ ਦੀ ਆਰਾਧਨਾ ਕਰੇ, ਉਸ ਦਾ ਨਾਮ ਜਪੇ, ਤਾਂ ਸਾਰਾ ਮਹੀਨਾ ਆਨੰਦਮਈ ਉਸ ਦਾ ਜੋ ਹੈ ਬਤੀਤ ਹੁੰਦਾ ਹੈ। ਇਸ ਤਰ੍ਹਾਂ ਦਾ ਬਾਰਾਂਮਾਹ ਚੇਤਰ ਦੇ ਮਹੀਨੇ ਤੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਰੰਭ ਕਰਦੇ ਨੇ। ਬਾਰਾਂਮਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਉਚਾਰਨ ਕੀਤਾ ਹੋਇਆ ਹੈ। ਹੁਣ ਉਹ ਚੇਤਰ ਮਹੀਨੇ ਦਾ ਪਾਠ ਤੇ ਭੂਮਿਕਾ ਦੇ ਰੂਪ ਦੇ ਉੱਪਰ ਜੋ ਸ਼ਬਦ ਹੈ, ਆਪ ਸਰਵਣ ਕਰੋ। ਤੁਖਾਰੀ ਛੰਦ ਮੱਲਾ ਪਹਿਲਾ ਬਾਰਾਂਮਾਹਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ, ਸਿਰ ਸਿਰ ਸੁਖ ਸਹਮਾ ਦੇ ਸੋ ਤੂੰ ਭਲਾ। ਹਰ ਰਚਨਾ ਤੇਰੀ ਕਿਆ ਗਤ ਮੇਰੀ, ਹਰ ਬਿਨ ਘੜੀ ਨ ਜੀਵਾਂ। ਪ੍ਰਿਅ ਬਾਝ ਦੁਹੇਲੀ ਕੋਇ ਨ ਬੇਲੀ, ਗੁਰਮੁਖ ਅੰਮ੍ਰਿਤ ਪੀਵਾਂ। ਰਚਨਾ ਰਾਚ ਰਹੇ ਨਿਰੰਕਾਰੀ, ਪ੍ਰਭ ਮਨ ਕਰਮ ਸੋ ਕਰਮਾ। ਨਾਨਕ ਪੰਥ ਨਿਹਾਲੇ ਸਾਧਨ, ਤੂੰ ਸੁਣ ਆਤਮ ਰਾਮਾ। ਚੇਤ ਬਸੰਤ ਭਲਾ ਭਵਰ ਸੁਹਾਵੜੇ, ਬਨ ਫੂਲੇ ਮੰਝ ਬਾਰ ਮੈਂ ਪਿਰ ਘਰ ਬਾਹੁੜੇ। ਪਿਰ ਘਰ ਨਹੀਂ ਆਵੇ ਧਨ ਕਿਉ ਸੁਖ ਪਾਵੇ, ਬਿਰਹ ਬਿਰੋਧ ਤਨ ਛੀਜੇ। ਕੋਕਲ ਅੰਬ ਸੁਹਾਵੀ ਬੋਲੇ, ਕਿਉ ਦੁਖ ਅੰਕ ਸਹੀਜੇ। ਭਵਰ ਭਵੰਤਾ ਫੂਲੀ ਡਾਲੀ, ਕਿਉ ਜੀਵਾਂ ਮਰ ਮਾਏ।
ਨਾਨਕ ਚੇਤ ਸਹਿਜ ਸੁਖ ਪਾਵੇ, ਜੇ ਹਰ ਵਰ ਘਰ ਧਨ ਪਾਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੁਖਾਰੀ ਰਾਗ ਦੇ ਅੰਦਰ ਉਚਾਰਨ ਕੀਤਾ ਇਹ 12 ਮਾਹ। ਆਪ ਵੀ ਆਪਣੀ ਵਿਚਾਰ ਚੇਤਰ ਦੇ ਮਹੀਨੇ ਤੋਂ ਹੀ ਆਰੰਭ ਕਰਦੇ ਨੇ। ਸਿੱਖ ਜਗਤ ਦੇ ਚੂੰਕਿ ਮੂਲ ਪਾਠ ਮਾਝ ਰਾਗ ਦਾ 12 ਮਾਹ Guru ਅਰਜਨ ਦੇਵ ਜੀ ਮਹਾਰਾਜ ਦਾ ਪ੍ਰਚਲਿਤ ਹੈ। ਸੰਗਤ ਦੀ ਗਿਆਤ ਲਈ, ਸਰੋਤਿਆਂ ਦੀ ਗਿਆਤ ਲਈ ਦਾਸ ਨਾਲ ਤੁਖਾਰੀ ਰਾਗ ਦੇ 12 ਮਾਹ ਦਾ ਵੀ ਪਾਠ ਤੇ ਵਿਚਾਰ ਰੱਖ ਰਿਹਾ ਹੈ। ਇਸ ਦੇ ਵਿੱਚ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਖੇਡ ਕਰਮਾਂ ਦੀ ਹੀ ਦੱਸਦੇ ਨੇ, ਗ੍ਰਹਿ ਨਛੱਤਰਾਂ ਦੀ ਨਹੀਂ। ਕਿਧਰੇ ਇਹ ਭੁਲੇਖਾ ਪੈ ਜਾਏ ਕਿ ਵਾਕਈ ਗ੍ਰਹਿ ਨਛੱਤਰਾਂ ਦੀ ਗਰਦਿਸ਼ ਦਾ ਹੀ ਮਨੁੱਖੀ ਮਨ ਦੇ ਉੱਤੇ ਅਸਰ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਮੁਗਾਲਤੇ ਨੂੰ ਇੰਜ ਦੂਰ ਕਰਦੇ ਨੇ, ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ। ਐ ਜੀਵ ਸੁਣ, ਜੋ ਤੂੰ ਪੂਰਬ ਦੇ ਵਿੱਚ ਕਮਾਇਆ ਹੈ, ਪਹਿਲੇ ਕਮਾਇਆ ਹੈ, ਕੀਤੇ ਹੋਏ ਜਿਹੜੇ ਤੇਰੇ ਕਰਮ ਨੇ, ਉਹਨਾਂ ਕਰਕੇ ਹੀ ਤੇਰੀ ਝੋਲੀ ਵਿੱਚ ਸੁੱਖ ਤੇ ਦੁੱਖ ਪੈਂਦਾ ਹੈ। ਕਰਮ ਬੀਜ ਹੈ। ਜੈਸੇ ਕਿਸਾਨ ਬੀਜ ਨੂੰ ਬੋਣ ਲੱਗਿਆਂ ਸਾਵਧਾਨ ਹੈ, ਬੀਜ ਚੰਗੇ ਹੋਵਨ, ਵਧੀਆ ਹੋਵਨ, ਗੁਣ ਖਾਦੇ ਨਾ ਹੋਵਨ, ਬਹੁਤ ਪੁਰਾਣੇ ਨਾ ਹੋਵਨ। ਇਸੇ ਤਰੀਕੇ ਦੇ ਨਾਲ ਸਿਆਣਾ ਸੁਜਾਨ ਸਤਸੰਗੀ ਵਿਚਾਰ ਕਰਦਾ ਹੈ, ਸੋਚਦਾ ਹੈ, ਸਾਵਧਾਨ ਰਹਿੰਦਾ ਹੈ, ਕੋਈ ਐਸਾ ਕਰਮ ਨਾ ਹੋਵੇ ਜਿਸ ਤੋਂ ਦੁੱਖ ਪੈਦਾ ਹੋਵੇ, ਕਿਉਂਕਿ ਦੁੱਖ ਫਲ ਹੈ, ਸੁੱਖ ਫਲ ਹੈ। ਅਗਰ ਦੁੱਖਾਂ ਦਾ ਫਲ ਹੈ ਤਾਂ ਇਹ ਫਲ ਹੀ ਦੱਸਦੇ ਪਏ ਨੇ ਬੀਜ ਠੀਕ ਨਹੀਂ ਬੋਇਆ ਸੀ। ਅਗਰ ਸੁੱਖ ਦਾ ਫਲ ਝੋਲੀ ਵਿੱਚ ਆਣ ਪਿਆ ਤਾਂ ਗੱਲ ਸਪਸ਼ਟ ਹੋ ਗਈ, ਬੀਜ ਠੀਕ ਬੋਏ ਗਏ ਨੇ। ਸਾਹਿਬ ਕਹਿੰਦੇ ਨੇ ਸਿਰ ਸਿਰ ਦੇ ਉੱਤੇ ਜੋ ਸੁੱਖ ਪ੍ਰਾਪਤ ਹੁੰਦੇ ਨੇ, ਜੀਵਾਂ ਨੂੰ ਜੋ ਸੁੱਖ ਆਨੰਦ ਪ੍ਰਾਪਤ ਹੁੰਦਾ ਹੈ, ਇਹ ਪੂਰਬ ਕੀਤੀ ਹੋਈ ਕਮਾਈ ਦਾ, ਕੀਤੇ ਹੋਏ ਕਰਮਾਂ ਦਾ। ਹਰ ਰਚਨਾ ਤੇਰੀ ਕਿਆ ਗਤ ਮੇਰੀ, ਹਰ ਬਿਨ ਘੜੀ ਨ ਜੀਵਾਂ। ਹੇ ਪਰਿਪੂਰਨ ਪ੍ਰਮਾਤਮਾ, ਤੇਰੀ ਇਸ ਮਹਾਨ ਰਚਨਾ ਦੇ ਵਿੱਚ ਮੇਰੀ ਕੀ ਗਤੀ ਹੈ, ਭਾਵ ਮੇਰੀ ਕੀ ਹਾਲਤ ਹੈ। ਹਰ ਬਿਨ ਘੜੀ ਨ ਜੀਵਾਂ, ਬਿਰਹਾ ਹੈ ਮਨ ਵਿੱਚ। ਹੇ ਪ੍ਰਭੂ, ਤੇਰੇ ਨਾਮ ਤੋਂ ਬਿਨਾ ਇੱਕ ਘੜੀ ਵੀ ਜੀਵਣਾ ਬੜਾ ਔਖਾ ਹੈ। ਪ੍ਰਿਅ ਬਾਝ ਦੁਹੇਲੀ ਕੋਈ ਨ ਬੇਲੀ, ਗੁਰਮੁਖ ਅੰਮ੍ਰਿਤ ਪੀਵਾਂ।
ਪਰਿਪੂਰਨ ਪ੍ਰਮਾਤਮਾ ਤੋਂ ਜੋ ਜੀਵ ਉਸਤਰੀ ਟੁੱਟੀ ਹੋਈ ਹੈ, ਦਰਅਸਲ ਉਸ ਦਾ ਫਿਰ ਕੋਈ ਵੀ ਬੇਲੀ ਨਹੀਂ। ਇੱਕ ਬੇਲੀ ਬਣ ਜਾਏ, ਸਾਰਾ ਜਗਤ ਬੇਲੀ ਹੈ। ਇੱਕ ਸੱਜਣ ਬਣ ਜਾਏ, ਸਾਰੇ ਹੀ ਸੱਜਣ ਨੇ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਜਦ ਕੋਈ ਉਸ ਇੱਕ ਨੂੰ ਆਪਣਾ ਸੱਜਣ ਬਣਾ ਲੈਂਦਾ ਹੈ ਔਰ ਗੁਰਮੁਖ ਬਣ ਕੇ ਉਸ ਦੇ ਨਾਮ ਦਾ ਹੀ ਜੋ ਹੈ ਅੰਮ੍ਰਿਤ ਪਾਨ ਕਰਦਾ ਹੈ, ਤਾਂ ਜੀਵਨ ਦੀ ਝੋਲੀ ਸੁਖ ਆਨੰਦ ਨਾਲ ਭਰ ਜਾਂਦੀ ਹੈ। ਰਚਨਾ ਰਾਚ ਰਹੇ ਨਿਰੰਕਾਰੀ, ਪ੍ਰਭ ਮਨ ਕਰਮ ਸੁਕਰਮਾ, ਨਾਨਕ ਪੰਥ ਨਿਹਾਲੇ ਸਾਧਨ, ਤੂੰ ਸੁਣ ਆਤਮ ਰਾਮਾ। ਹੇ ਆਤਮ ਰਾਮ, ਇੱਕ ਗੱਲ ਸਰਵਨ ਕਰ, ਖੇਡ ਉਸ ਨਿਰੰਕਾਰ ਦੀ ਰਚਨਾ ਦੇ ਵਿੱਚ ਕਰਮਾਂ ਦੀ ਹੈ। ਕਿਸੇ ਨੂੰ ਦੋਸ਼ੀ ਨਾ ਠਹਿਰਾਈਂ, ਨਾ ਸੂਰਜ ਨੂੰ, ਨਾ ਚੰਦਰਮਾ ਨੂੰ, ਨਾ ਰਾਹੂ ਨੂੰ, ਨਾ ਕੇਤੂ ਨੂੰ, ਨਾ ਸ਼ਨੀ ਨੂੰ, ਨਾ ਮੰਗਲ ਨੂੰ। ਕਿਸੇ ਗ੍ਰਹਿ ਨਛੱਤਰ ਦੇ ਉੱਤੇ ਦੋਸ਼ ਨਾ ਥਾਪੀਂ ਔਰ ਕਿਸੇ ਮਨੁੱਖ ਨੂੰ ਵੀ ਦੋਸ਼ੀ ਨਾ ਠਹਿਰਾਈਂ। ਜਦ ਵੀ ਆਪਣੇ ਦੁੱਖਾਂ ਪ੍ਰਤੀ ਦੋਸ਼ੀ ਠਹਿਰਾਉਣ ਦਾ ਤੇਰੇ ਮਨ ਵਿੱਚ ਖਿਆਲ ਪੈਦਾ ਹੋਵੇ, ਤਾਂ ਫਿਰ ਆਪਣੇ ਕਰਮਾਂ ਨੂੰ ਹੀ ਦੋਸ਼ੀ ਠਹਿਰਾਈਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਣ ਚੇਤਰ ਦੇ ਮਹੀਨੇ ਦੀ ਵਿਚਾਰ ਇੰਜ ਆਰੰਭ ਕਰਦੇ ਨੇ। ਚੇਤ ਬਸੰਤ ਭਲਾ ਭਵਰ ਸੁਹਾਵੜੇ। ਚੇਤਰ ਦਾ ਮਹੀਨਾ ਦਰਅਸਲ ਬਸੰਤ ਬਹਾਰ ਦਾ ਮਹੀਨਾ ਹੈ। ਨਾ ਬਹੁਤੀ ਗਰਮੀ, ਨਾ ਬਹੁਤੀ ਠੰਡ। ਐਸੀ ਠੰਡ ਹੈ ਜੋ ਬਰਦਾਸ਼ਤ ਹੋ ਸਕਦੀ ਹੈ, ਐਸੀ ਗਰਮੀ ਹੈ ਜੋ ਸਹਾਰੀ ਜਾ ਸਕਦੀ ਹੈ। ਇਸ ਰੁੱਤ ਦੇ ਵਿੱਚ ਫੁੱਲ ਪੈਦਾ ਹੁੰਦੇ ਨੇ। ਫੁੱਲ ਬਨਸਪਤੀ ਦੇ ਚੋਂ ਸਭ ਤੋਂ ਕੋਮਲ ਹੈ, ਅਤੀ ਕੋਮਲ ਹੈ, ਅਤੀ ਕੋਮਲ ਹੈ ਔਰ ਅਤੀ ਸੁੰਦਰ ਹੈ। ਸੁੰਦਰਤਾ ਦੀ ਵੀ ਅਤ ਹੈ, ਕੋਮਲਤਾ ਦੀ ਵੀ ਅਤ ਹੈ ਔਰ ਮਹਿਕ ਦੀ ਵੀ ਅਤ ਹੈ। ਤਿੰਨੇ ਹੀ ਗੁਣ ਪਰਿਪੂਰਨ ਪ੍ਰਮਾਤਮਾ ਨੇ ਫੁੱਲਾਂ ਦੀ ਝੋਲੀ ਦੇ ਵਿੱਚ ਪਾ ਦਿੱਤੇ ਨੇ। ਸੁੰਦਰ ਨੇ, ਕੋਮਲ ਨੇ, ਸੁਗੰਧਿਤ ਨੇ। ਇਹ ਅਧਿਕ ਸੁਭਾਵਕ ਖਿੜਦੇ ਨੇ ਬਸੰਤ ਦੀ ਰੁੱਤ ਵਿੱਚ, ਤੇ ਬਸੰਤ ਦੀ ਰੁੱਤ ਹੈ ਚੇਤਰ ਦਾ ਮਹੀਨਾ। ਔਰ ਚੇਤ ਦੇ ਮਹੀਨੇ ਤੋਂ ਹੀ ਇਸ ਦੇਸ਼ ਦੇ ਵਿੱਚ ਸਾਲ ਆਰੰਭ ਹੁੰਦਾ ਹੈ, ਗਿਣਤੀ ਚੇਤਰ ਤੋਂ ਹੀ ਆਰੰਭ ਹੁੰਦੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹਿਰਦਾ, ਜੋ ਇੱਕ ਮਹਾਨ ਸੰਤ ਕਵੀ ਦਾ ਹਿਰਦਾ ਹੈ, ਆਪ ਇਸ ਨੂੰ ਇੰਜ ਲੈਂਦੇ ਨੇ, ਚੇਤ ਬਸੰਤ ਭਲਾ ਭਵਰ ਸੁਹਾਵੜੇ। ਬੜਾ ਸੁੰਦਰ ਮਹੀਨਾ ਹੈ, ਸੋਭਨੀਕ ਮਹੀਨਾ ਹੈ, ਚਾਰੋਂ ਪਾਸੇ ਫੁੱਲ ਖਿੜੇ ਨੇ, ਬਨਸਪਤੀ ਖਿੜੀ ਹੈ ਔਰ ਭੌਂਰੇ ਗੁੰਜਾਰਾਂ ਪਾ ਰਹੇ ਨੇ। ਐ ਬੰਦੇ, ਫੁੱਲਾਂ ਨੂੰ ਵੇਖ ਕੇ ਭੌਰਾ ਵੀ ਬੋਲਣ ਲੱਗ ਪਿਆ, ਤੂੰ ਵੀ ਪ੍ਰਭੂ ਦੇ ਗੀਤ ਬੋਲ, ਤੂੰ ਵੀ ਗੁੰਜਾਰਾਂ ਪਾ, ਤੂੰ ਵੀ ਅਲਾਪ ਕਰ।
ਤੈਨੂੰ ਨਹੀਂ ਅਲਾਪਣ ਦਾ ਢੰਗ ਆਇਆ, ਭੌਰੇ ਤੋਂ ਹੀ ਸਿੱਖ ਲੈ। ਅਲਾਪਦਾ ਪਿਆ, ਫੁੱਲਾਂ ਨੂੰ ਵੇਖ ਕੇ ਅਲਾਪ ਰਿਹਾ, ਰਾਗ ਪ੍ਰਸੰਨ ਹੋ ਰਿਹਾ, ਖੇੜੇ ਚ ਹੈ। ਚੇਤ ਬਸੰਤ ਭਲਾ ਭਵਰ ਸੁਹਾਵੜੇ, ਬਨ ਫੂਲੇ ਮੰਝ ਬਾਰ, ਮੈਂ ਪਿਰ ਘਰ ਬਾਵੜੇ। ਦੇਖ ਤੇ ਸਹੀ, ਘਰ ਬਾਰ ਬਨਸਪਤੀ ਚਾਰੋਂ ਪਾਸੇ ਖੇੜਾ ਹੀ ਖੇੜਾ ਹੈ। ਬਨ ਫੁੱਲੇ ਨੇ, ਖੇੜਾ ਹੈ, ਖੁਸ਼ੀਆਂ ਨੇ, ਕੋਇਲਾਂ ਪਈਆਂ ਬੋਲਦੀਆਂ ਨੇ, ਭੰਵਰੇ ਪਏ ਬੋਲਦੇ ਨੇ। ਇਸ ਮੌਸਮ ਨੂੰ ਵੇਖ ਕੇ, ਇਸ ਰੁੱਤ ਨੂੰ ਵੇਖ ਕੇ ਪੰਛੀ ਵੀ ਚਹਿਚਹਾ ਰਹੇ ਨੇ, ਭੌਰਿਆਂ ਨੂੰ ਵੀ ਸੁਰਤ ਆ ਗਈ ਹੈ। ਤੇ ਐ ਬੰਦੇ, ਤੈਨੂੰ ਸੁਰਤ ਨਹੀਂ ਆਈ, ਤੈਨੂੰ ਉਹ ਚੇਤੇ ਨਹੀਂ ਆ ਰਿਹਾ। ਭਾਈ ਸਾਹਿਬ ਭਾਈ ਨੰਦ ਲਾਲ ਵੀ ਬਕਾਇਦਾ ਇਸ ਦਾ ਜ਼ਿਕਰ ਕਰਦੇ ਨੇ, ਬਾਹੋਸ਼ ਬਾਸ਼ ਕਿ ਹੰਗਾਮ ਨੌ ਬਹਾਰ ਆਮਦ, ਬਹਾਰ ਆਮਦੋ ਯਾਰ ਆਮਦੋ ਕਰਾਰ ਆਮਦ। ਐ ਬੰਦੇ, ਹੋਸ਼ ਦੇ ਚ ਆ, ਦੇਖ ਤੇ ਸਹੀ, ਮੌਸਮੇ ਬਹਾਰ ਆਈ ਹੈ, ਚੇਤ ਦਾ ਮਹੀਨਾ ਆਇਆ ਹੈ, ਬਸੰਤ ਬਹਾਰ ਆਈ ਹੈ, ਚਾਰੋਂ ਪਾਸੇ ਫੁੱਲ ਖਿੜੇ ਨੇ, ਤੂੰ ਮੁਰਝਾਇਆ ਹੋਇਆ ਹੈ, ਤੂੰ ਖੇੜੇ ਚ ਆ। ਦੇਖ ਤੇ ਸਹੀ, ਹਜ਼ਾਰਾਂ ਤਰ੍ਹਾਂ ਦੇ ਨਗਮੇ ਲੈ ਕੇ ਕੋਇਲਾਂ ਆ ਗਈਆਂ ਨੇ, ਬੁਲਬੁਲਾਂ ਆ ਗਈਆਂ ਨੇ, ਭੌਰੇ ਆ ਗਏ ਨੇ। ਖਬਰ ਦੇਹੰਦ ਬਾ ਗੁਲਹਾ ਕਿ ਸ਼ਗੁਫਤੰਦ ਹਮਾ, ਅਜ਼ੀਂ ਨਵੇਦ ਆਂ ਕਿ ਬੁਲਬੁਲੇ ਹਜ਼ਾਰ ਆਮਦ। ਦੇਖ ਤੇ ਸਹੀ, ਹਜ਼ਾਰਾਂ ਤਰ੍ਹਾਂ ਦੇ ਨਗਮੇ ਲੈ ਕੇ ਬੁਲਬੁਲਾਂ ਆ ਗਈਆਂ ਨੇ, ਹਜ਼ਾਰਾਂ ਤਰ੍ਹਾਂ ਦੇ ਗੁੰਜਾਰ ਪਾਉਂਦੇ ਹੋਏ ਭੌਰੇ ਆ ਗਏ ਨੇ। ਤੇਰਾ ਮਨ ਰੂਪੀ ਭੌਰਾ ਅਜੇ ਵੀ ਚੁੱਪ ਹੈ। ਤੇਰੇ ਮਨ ਰੂਪੀ ਕੋਇਲ ਨੇ, ਬੁਲਬੁਲ ਨੇ ਅਜੇ ਵੀ ਚਹਿਚਹਾਣਾ ਸ਼ੁਰੂ ਨਹੀਂ ਕੀਤਾ। ਦੇਖ ਤੇ ਸਹੀ, ਮੌਸਮ ਤੋਂ, ਰੁੱਤ ਤੋਂ ਪੰਛੀ ਵੀ ਪ੍ਰਭਾਵਿਤ ਹੋ ਗਏ ਨੇ, ਕੀੜੇ ਮਕੌੜੇ ਪ੍ਰਭਾਵਿਤ ਹੋ ਗਏ ਨੇ। ਦੇਖ ਤੇ ਸਹੀ, ਬਨਸਪਤੀ ਪ੍ਰਭਾਵਿਤ ਹੋ ਗਈ ਹੈ, ਖਿੜ ਪਈ ਹੈ। ਤੇਰਾ ਮੁਰਝਾਣਾ ਠੀਕ ਨਹੀਂ, ਤੂੰ ਖੇੜੇ ਦੇ ਚ ਆ। ਤੋ ਸਾਹਿਬ ਕਹਿੰਦੇ ਨੇ, ਹਾਂ, ਐਸਾ ਹੋ ਸਕਦਾ ਹੈ, ਅਗਰ ਬਨਸਪਤੀ ਖਿੜੀ ਹੋਵੇ, ਫੁੱਲ ਖਿੜੇ ਹੋਵਣ, ਭੌਰੇ ਵੀ ਗੁੰਜਾਰਾ ਪਾ ਰਹੇ ਹੋਣ, ਕੋਇਲਾਂ ਤੇ ਬੁਲਬੁਲਾਂ ਵੀ ਚਹਿਚਹਾ ਰਹੀਆਂ ਹੋਣ, ਪਰ ਹਿਰਦੇ ਰੂਪੀ ਘਰ ਦੇ ਵਿੱਚ ਪਰਮਾਤਮਾ ਦੀ ਯਾਦ ਨਾ ਹੋਵੇ, ਇਸ ਘਰ ਦੇ ਵਿੱਚ ਪਰਮਾਤਮਾ ਦੀ ਆਮਦ ਨਾ ਹੋਵੇ, ਤਾਂ ਬਿਰਹੇ ਵਿਛੋੜੇ ਦੀ ਅਗਨ ਦੇ ਵਿੱਚ ਤਨ ਛਿਜਦਾ ਹੈ, ਮਨ ਪੀੜਤ ਹੁੰਦਾ ਹੈ। ਪਿਰ ਘਰ ਨਹੀਂ ਆਵੇ।
ਧਨ ਕਿਉ ਸੁਖ ਪਾਵੇ, ਬਿਰਹ ਬਿਰੋਧ ਤਨ ਛੀਜੇ, ਕੋਕਲ ਅੰਬ ਸੁਹਾਵੀ ਬੋਲੇ, ਕਿਉ ਦੁਖ ਅੰਕ ਸਹੀਜੇ। ਭਾਵੇਂ ਅੰਬਾਂ ਦੀ ਡਾਰ ਤੇ ਕੋਇਲ ਬਹੁਤ ਮਧੁਰ ਪਈ ਬੋਲਦੀ ਹੈ, ਬਹੁਤ ਮਿੱਠੇ ਪਈ ਗੀਤ ਅਲਾਪਦੀ ਹੈ, ਪਰ ਅੰਬ ਨੂੰ ਵੇਖ ਕੇ, ਪਰ ਇਹ ਜੀਵ ਰੂਪੀ ਇਸਤਰੀ ਕਿਸ ਨੂੰ ਵੇਖ ਕੇ ਅਲਾਪੇ? ਪ੍ਰਭੂ ਦੀ ਆਮਦ ਕੋਈ ਨਹੀਂ, ਪ੍ਰਭੂ ਦਾ ਚਿੰਤਨ ਨਹੀਂ, ਪ੍ਰਭੂ ਦੀ ਸੂਝ ਨਹੀਂ। ਤੋ ਇਸ ਤਰੀਕੇ ਨਾਲ ਦੁੱਖ ਦਾ ਸਹਾਰਨਾ ਹੋ ਰਿਹਾ ਹੈ। ਭੰਵਰ ਭਵੰਤਾ ਫੂਲੀ ਡਾਲੀ, ਕਿਉ ਜੀਵਾਂ ਮਰਮਾਏ। ਭੌਰਾ ਤੇ ਫੁੱਲਾਂ ਦੀ ਡਾਲੀ ਤੇ ਭਰਮਣ ਕਰ ਰਿਹਾ ਹੈ, ਆਨੰਦ ਲੈ ਰਿਹਾ ਹੈ, ਸੁੱਖ ਲੈ ਰਿਹਾ ਹੈ, ਪਰ ਹੇ ਮਾਂ, ਮੇਰਾ ਮਨ ਰੂਪੀ ਭੌਰਾ ਕਿਸ ਤਰ੍ਹਾਂ ਆਨੰਦ ਮਾਣੇ ਜਦ ਪ੍ਰਭੂ ਦਾ ਮਿਲਾਪ ਹੀ ਨਹੀਂ। ਬਸੰਤੀ ਰੁੱਤ ਵੀ ਚੰਗੀ ਲੱਗਦੀ ਹੈ ਜਦ ਕੰਤ ਹੋਵੇ, ਫੁੱਲਾਂ ਦਾ ਖੇੜਾ ਵੀ ਚੰਗਾ ਲੱਗਦਾ ਹੈ ਜਦ ਹਿਰਦੇ ਨੂੰ ਖੇੜਾ ਦੇਣ ਵਾਲਾ ਕੋਈ ਹੋਵੇ। ਤਾਂ ਸਾਹਿਬ ਕਹਿੰਦੇ ਨੇ, ਪਰਮਾਤਮਾ ਦੇ ਨਾਲ ਹੀ ਵਾਸਤਵਿਕ ਹਿਰਦੇ ਦੇ ਤਲ ਤੇ ਬਸੰਤ ਬਹਾਰ ਬਣਦੀ ਹੈ। ਚੇਤਰ ਦੇ ਮਹੀਨੇ ਦਾ ਉਦੇ ਆਉਂਦਾ ਹੈ, ਨਾਨਕ ਚੇਤ ਸਹਿਜ ਸੁਖ ਪਾਵੇ, ਜੇ ਹਰ ਵਰ ਘਰ ਧਨ ਪਾਏ। ਜੇ ਚੇਤਰ ਦੇ ਮਹੀਨੇ ਵਿੱਚ ਤੂੰ ਪਰਿਪੂਰਨ ਪਰਮਾਤਮਾ ਨੂੰ ਚੇਤੇ ਕਰੇ, ਤਾਂ ਤੇਰੇ ਹਿਰਦੇ ਵਿੱਚ ਵਾਕਈ ਚੇਤਰ ਦਾ ਮਹੀਨਾ ਉਤਪੰਨ ਹੋ ਜਾਏਗਾ, ਬਸੰਤ ਬਹਾਰ ਪੈਦਾ ਹੋ ਜਾਏਗੀ ਔਰ ਇਸ ਤਰੀਕੇ ਦੇ ਨਾਲ ਜੀਵਨ ਦੀ ਨਵੀਂ ਸ਼ੁਰੂਆਤ ਹੋਵੇਗੀ। ਜਿਵੇਂ ਸਾਲ ਆਰੰਭ ਹੁੰਦਾ ਹੈ ਚੇਤਰ ਦੇ ਨਾਲ, ਤੇਰੀ ਜ਼ਿੰਦਗੀ ਦੀ ਵੀ ਨਵੀਂ ਆਰੰਭਤਾ ਸ਼ੁਰੂ ਹੋ ਜਾਏਗੀ, ਨਵੇਂ ਜੀਵਨ ਦੇ ਢੰਗ ਉਤਪੰਨ ਹੋਣਗੇ, ਨਵਾਂ ਖੇੜਾ, ਨਵਾਂ ਖੁਸ਼ੀਆਂ ਔਰ ਨਵੇਂ ਹਾਵ ਭਾਵ, ਨਵੇਂ ਤਰੰਗਾਂ ਨਾਲ ਤੇਰੀ ਜੀਵਨ ਦੀ ਝੋਲੀ ਭਰ ਜਾਏਗੀ। ਚੇਤਰ ਦੇ ਮਹੀਨੇ ਵਿੱਚ Guru ਅਰਜਨ ਦੇਵ ਜੀ ਮਹਾਰਾਜ ਤੇ ਧੰਨ Guru ਨਾਨਕ ਦੇਵ ਜੀ ਮਹਾਰਾਜ ਮਾਝ ਰਾਗ ਦੇ ਵਿੱਚ ਔਰ ਤੁਖਾਰੀ ਰਾਗ ਦੇ ਵਿੱਚ ਜੋ ਮੂਲ ਉਪਦੇਸ਼ ਤੇ ਸੰਦੇਸ਼ ਦਿੰਦੇ ਨੇ, ਉਹ ਇਹ ਹੀ ਕਿ ਚੇਤਰ ਦੇ ਵਿੱਚ ਤੂੰ ਚੇਤੇ ਕਰ, ਚੇਤ ਦੇ ਵਿੱਚ ਤੂੰ ਬਾਰ-ਬਾਰ ਚੇਤੇ ਕਰ, ਤਾਂ ਕਿ ਤੇਰੇ ਮਨ ਦੇ ਵਿੱਚ ਵੀ ਚੇਤ ਪੈਦਾ ਹੋ ਜਾਏ।